ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਰਹਿਮਤ ਦੇ ਸਦਕਾ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਵੱਲੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ JAP ji sahib, ਤਿਸ ਦੀ ਵਿਚਾਰ ਅਸੀਂ ਰਲ ਮਿਲ ਕੇ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ। ਗੁਰਦੇਵ ਪਾਤਸ਼ਾਹ ਜੀ ਦੀ ਰਹਿਮਤ ਦੇ ਸਦਕਾ ਅਸੀਂ ਕੱਲ੍ਹ ਤੱਕ 10 ਪੌੜੀਆਂ ਦੀ ਵਿਚਾਰ ਸਾਂਝੀ ਕੀਤੀ ਹੈ। 11 ਨੰਬਰ ਪੌੜੀ ਦੇ ਪਾਠ ਆਪ ਜੀਆਂ ਨੇ ਸਰਵਣ ਕੀਤੇ ਹਨ। ਕੰਸੈਪਟ 11, 10, 9 ਅਤੇ 8, 8, 9, 10, 11 ਇਹ ਚਾਰ ਪੌੜੀਆਂ ਜਿਹੜੀਆਂ ਹਨ ਇੱਕੋ ਵਿਸ਼ੇ ਦੇ ਨਾਲ ਸੰਬੰਧਿਤ ਨੇ। ਇੱਕੋ ਵਿਸ਼ਾ ਇਹਨਾਂ ਪੌੜੀਆਂ ਦੇ ਅੰਦਰ ਸਤਿਗੁਰੂ ਜੀ ਵੱਲੋਂ ਦੁਹਰਾਇਆ ਜਾ ਰਿਹਾ ਹੈ, ਸਮਝਾਇਆ ਜਾ ਰਿਹਾ ਹੈ। ਉੱਪਰਲੀਆਂ ਪੰਕਤੀਆਂ ਵੱਖਰੀਆਂ ਹਨ, ਜੋ ਹੇਠਾਂ ਵਾਲੀਆਂ ਪੰਕਤੀਆਂ ਹਨ ਉਹ ਸੇਮ ਜਿਹੜਾ ਵਿਸ਼ਾ ਹੈ ਉਹ ਚੱਲ ਰਿਹਾ ਹੈ। ਸਵਾਲ ਆਰੰਭਤਾ ਦੇ ਵਿੱਚ ਜੋ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਕ੍ਰੀਏਟ ਕੀਤਾ ਹੈ ਕਿ ਸਚਿਆਰਾ ਕਿਵੇਂ ਹੋਇਆ ਜਾ ਸਕੇ। ਸਚਿਆਰੇ ਦਾ ਜੋ ਅਰਥ ਹੈ ਉਹ ਇਹ ਹੈ ਕਿ ਪ੍ਰਕਾਸ਼ ਮਾਨ ਹੋਣ ਯੋਗ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਆਪਣੇ ਘਰ ਲੈ ਕੇ ਆਉਂਦੇ ਹਾਂ ਤੇ ਸਾਡਾ ਕਿਸੇ ਨੂੰ ਘਰ ਲੈ ਕੇ ਆਉਣ ਦੇ ਨਾਲ ਅਸੀਂ ਇਹ ਗੱਲ ਦੇਖਦੇ ਹਾਂ ਕਿ ਉਸ ਕਮਰੇ ਨੂੰ, ਉਸ ਘਰ ਨੂੰ ਸਾਫ਼ ਕੀਤਾ ਜਾਏ, ਜਿੱਥੇ ਗੰਦਗੀ ਨਾ ਹੋਏ, ਜਿੱਥੇ ਉਹ ਆ ਕੇ ਬੈਠਣ ਉੱਥੇ ਉਹਨਾਂ ਦੀ ਤੋਹੀਨ ਨਾ ਹੋਏ। ਫਿਰ ਅਸੀਂ ਉਸ ਜਗ੍ਹਾ ਦੇ ਉੱਤੇ ਜਾ ਕੇ ਉਸ ਬਾਹਰੋਂ ਬੁਲਾਏ ਹੋਏ ਇਨਸਾਨ ਨੂੰ, ਵਿਅਕਤੀ ਨੂੰ ਅਸੀਂ ਉੱਥੇ ਜਾ ਕੇ ਬਿਠਾਉਂਦੇ ਹਾਂ। ਤੇ ਜਿਸ ਪਰਮਾਤਮਾ ਦੀ ਗੱਲ ਚੱਲ ਰਹੀ ਹੈ, ਜਿਸ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਚੱਲ ਰਹੀ ਹੈ, ਜਿਹਨੇ ਸਾਰੀ ਬਨਸਪਤੀ ਨੂੰ, ਸਾਰੀ ਕੁਦਰਤ ਨੂੰ ਆਪਣਾ ਥਾਂ, ਆਪਣਾ ਟਿਕਾਣਾ ਜਿਸ ਪਰਮਾਤਮਾ ਨੇ ਬਣਾਇਆ ਹੋਇਆ ਹੈ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਘਰ ਦੇ ਅੰਦਰ ਵਸਾਉਣਾ ਹੈ। ਤੇ ਪਰਮਾਤਮਾ ਦੇ ਘਰ ਵਸਣ ਤੋਂ ਪਹਿਲਾਂ ਪਾਤਸ਼ਾਹ ਕਹਿੰਦੇ ਤੂੰ ਪ੍ਰਕਾਸ਼ਮਾਨ ਹੋਣ ਯੋਗ ਬਣ ਜਾਏ।
ਸਤਿਗੁਰ ਪਾਤਸ਼ਾਹ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਆਪ ਜੀ ਨੇ ਰੋਜ਼ਾਨਾ ਇਸ ਬਚਨਾਂ ਨੂੰ ਵੀ ਪੜ੍ਹਿਆ ਹੋਵੇਗਾ ਕਿ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਹੈ ਤੇ ਪਰਮਾਤਮਾ ਸਾਰਿਆਂ ਦੇ ਅੰਦਰ ਵਸ ਰਿਹਾ ਹੈ, ਕੋਈ ਸ਼ੱਕ ਨਹੀਂ ਹੈ। ਜ਼ਰੇ ਜ਼ਰੇ ਦੇ ਅੰਦਰ ਹੈ, ਕਣ ਕਣ ਦੇ ਅੰਦਰ ਹੈ, ਹਰੇਕ ਇਨਸਾਨ ਦੇ ਅੰਦਰ ਪਰਮਾਤਮਾ ਰਹਿ ਰਿਹਾ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਜਿਹਦੇ ਚਾਨਣ ਦੇ ਨਾਲ ਸਭ ਮਹਿ ਚਾਨਣ ਹੋਏ, ਜਿਹਦੇ ਨਾਲ ਸਾਰੀ ਲੋਕਾਈ, ਸਾਰੀ ਕੁਦਰਤ ਜਿਹੜੀ ਹੈ, ਪਾਤਸ਼ਾਹ ਕਹਿਣ ਲੱਗੇ ਉਹ ਰੁਸ਼ਨਾ ਉੱਠ ਰਹੀ ਹੈ। ਮਹਾਰਾਜ ਕਹਿੰਦੇ ਇਹਨੂੰ ਆਪਣੇ ਅੰਦਰ ਪ੍ਰਗਟ ਕਰਨਾ ਹੈ। ਪ੍ਰਗਟ ਉਹ ਚੀਜ਼ ਹੁੰਦੀ ਹੈ ਜੋ ਪਹਿਲਾਂ ਮੌਜੂਦ ਹੋਏ, ਜੋ ਪਹਿਲਾਂ ਉਸ ਜਗ੍ਹਾ ਦੇ ਉੱਤੇ ਮੌਜੂਦ ਹੋਏ, ਮੌਜੂਦ ਹੋਈ ਚੀਜ਼ ਨੂੰ ਫਿਰ ਸਾਹਮਣੇ ਪ੍ਰਗਟ ਕੀਤਾ ਜਾਂਦਾ ਹੈ। ਪਾਣੀ ਧਰਤੀ ਦੇ ਹੇਠਾਂ ਹੈ, ਕੋਈ ਸ਼ੱਕ ਨਹੀਂ ਹੈ, ਪਰ ਪਾਣੀ ਨੂੰ ਧਰਤੀ ਦੇ ਵਿੱਚੋਂ ਪ੍ਰਗਟ ਕੀਤਾ ਜਾਂਦਾ ਹੈ, ਪਾਣੀ ਨੂੰ ਪੈਦਾ ਨਹੀਂ ਕੀਤਾ ਜਾਂਦਾ। ਨਾ ਕੋਈ ਐਸਾ ਇਨਸਾਨ ਹੈ ਜਿਹਨੇ ਪਾਣੀ ਪੈਦਾ ਕੀਤਾ ਹੋਵੇ। ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਪਾਣੀ ਧਰਤੀ ਦੇ ਹੇਠਾਂ ਪੈਦਾ ਕੀਤਾ ਹੈ, ਸੋਮਾ ਹੈ ਪਾਣੀ ਦਾ ਹੇਠਾਂ, ਪਰ ਉਸ ਪਾਣੀ ਨੂੰ ਪ੍ਰਗਟ ਕਰਨਾ ਪੈਂਦਾ ਹੈ। ਲੱਕੜ ਦੇ ਵਿੱਚ ਅੱਗ ਹੈ, ਅੱਗ ਨੂੰ ਪੈਦਾ ਨਹੀਂ ਕੀਤਾ ਜਾਂਦਾ, ਅੱਗ ਨੂੰ ਪ੍ਰਗਟ ਕੀਤਾ ਜਾਂਦਾ ਹੈ। ਮਹਾਰਾਜ ਬਖਸ਼ਿਸ਼ ਕਰਦੇ ਹਨ ਗੁਰ ਸਾਖੀ ਜੋਤ, ਗੁਰੂ ਦੀ ਸਿੱਖਿਆ ਦੇ ਨਾਲ ਉਸ ਜੋਤ ਨੂੰ ਪ੍ਰਗਟ ਕੀਤਾ ਜਾਂਦਾ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਗੁਰੂ ਦੀ ਸਿੱਖਿਆ ਦੇ ਨਾਲ ਉਸ ਜੋਤ ਨੂੰ ਤੂੰ ਪ੍ਰਗਟ ਕਰ ਸਕੇ। ਤੇ ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਜਦੋਂ ਉਹ ਜੋਤ ਪ੍ਰਗਟ ਹੋ ਗਈ ਫਿਰ ਤੇਰੇ ਅੰਦਰ ਸਦਾ ਵਾਸਤੇ ਵਿਗਾਸ ਰਹੇਗਾ, ਤੇਰੇ ਅੰਦਰ ਸਦਾ ਵਾਸਤੇ ਖੇੜਾ ਰਹੇਗਾ। ਤੂੰ ਝੂਰੇਗਾ ਨਹੀਂ, ਤੂੰ ਆਪਣੀ ਜ਼ਿੰਦਗੀ ਦੇ ਅੰਦਰ ਨਿਰਾਸ਼ਤਾ ਵਾਲੇ ਪਾਸੇ ਨਹੀਂ ਜਾਏਗਾ। ਜਦੋਂ ਤੂੰ ਪ੍ਰਭੂ ਦੇ ਗੁਣਾਂ ਦੇ ਨਾਲ ਜੁੜੇਗਾ, ਪਾਤਸ਼ਾਹ ਕਹਿੰਦੇ ਸਦਾ ਵਿਗਾਸ। ਤੇ ਯਾਦ ਰੱਖਣਾ, ਪਾਤਸ਼ਾਹ ਦੀ ਜਦੋਂ ਭਗਤੀ ਦੀ ਗੱਲ ਕੀਤੀ ਜਾਂਦੀ ਹੈ, ਮਹਾਰਾਜ ਬਾਰ-ਬਾਰ ਰਿਪੀਟ ਕਰ ਰਹੇ ਨੇ 8, 9, 10, 11 ਇਹ ਚਾਰ ਪੌੜੀਆਂ ਦੇ ਅੰਦਰ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ਼। ਹੇ ਨਾਨਕ, ਭਗਤਾਂ ਦੇ ਮਨ ਦੇ ਅੰਦਰ ਸਦਾ ਵਿਗਾਸ ਰਹਿੰਦਾ ਹੈ। ਤੇ ਵਿਗਾਸ ਐਸਾ ਹੈ, ਉਹ ਤਤੀ ਤਵੀ ਦੇ ਉੱਤੇ ਬੈਠਾ ਹੋਇਆ ਵੀ ਵਿਗਾਸ ਜਿਹੜਾ ਹੈ ਉਹ ਭੰਗ ਨਹੀਂ ਹੋ ਰਿਹਾ।
ਉਹ ਚੱਲ ਰਹੇ ਆਰੇ ਦੇ ਹੇਠਾਂ ਵੀ ਵਿਗਾਸ ਜਿਹੜਾ ਹੈ ਉਹ ਭੰਗ ਨਹੀਂ ਹੋ ਰਿਹਾ। ਰੂੰ ਦੇ ਵਿੱਚ ਆਪਣੇ ਆਪ ਨੂੰ ਲਪੇਟ ਕੇ ਉੱਥੇ ਅੱਗ ਲਵਾਈ ਜਾ ਰਹੀ ਹੈ, ਉੱਥੇ ਵੀ ਵਿਗਾਸ ਜਿਹੜਾ ਹੈ ਉਹ ਭੰਗ ਨਹੀਂ ਹੋ ਰਿਹਾ। ਚਰਖੜੀ ਦੇ ਉੱਤੇ ਚੜ੍ਹੇ ਨੇ ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ, ਉੱਥੇ ਵੀ ਵਿਗਾਸ ਜਿਹੜਾ ਹੈ ਉਹ ਖਤਮ ਨਹੀਂ ਹੋ ਰਿਹਾ। ਇਹ ਵਿਗਾਸ ਦਾ ਇੱਕ ਸਿਖਰ ਹੈ। ਜਿਹੜੇ ਗਾਉਂਦੇ ਨੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਹਰ ਜਨ ਰਾਮ, ਹਰ ਜਨ ਰਾਮ ਨਾਮ ਗੁਣ ਗਾਵੈ, ਜੇਕਰ ਉਹਨੂੰ ਹਟਾਉਣ ਦਾ ਯਤਨ ਕਰੇ, ਉਹ ਆਪਣਾ ਗੁਣ ਥੋੜੀ ਗਵਾਉਂਦਾ ਹੈ। ਨਿੰਦਿਆ ਕਰਦਾ ਹੈ, ਉਹਨੂੰ ਹਟਾਉਂਦਾ ਹੈ, ਉਹਨੂੰ ਰੋਕਦਾ ਹੈ। ਪਾਤਸ਼ਾਹ ਕਹਿੰਦੇ ਆਪਣੇ ਗੁਣ ਨੂੰ ਨਹੀਂ ਗਵਾਉਂਦਾ, ਕਿਉਂਕਿ ਉਹਦੇ ਅੰਦਰ ਗੁਣ ਜਿਹੜਾ ਹੈ ਵਿਗਾਸ ਦਾ ਹੈ। ਮੈਂ ਕੱਲ੍ਹ ਜ਼ਿਕਰ ਕਰ ਰਿਹਾ ਸੀ ਇਨਸਾਨ ਦਾ ਵਿਗਾਸ, ਇਨਸਾਨ ਦੀ ਖੁਸ਼ੀ, ਇਨਸਾਨ ਦਾ ਖੇੜਾ ਹੋ ਸਕਦਾ ਕਿਸੇ ਚੀਜ਼ ਦੇ ਨਾਲ ਜੁੜਿਆ ਹੋਣ ਕਰਕੇ ਆਪਣੇ ਖੇੜੇ ਨੂੰ ਬਿਆਨ ਕਰਦਾ ਹੋਏ। ਮਤਲਬ ਜਦੋਂ ਤੱਕ ਉਹ ਚੀਜ਼ ਮੌਜੂਦ ਹੈ ਉਦੋਂ ਤੱਕ ਉਹਦੇ ਅੰਦਰ ਖੇੜਾ ਹੈ, ਵਿਗਾਸ ਹੈ। ਜਦੋਂ ਉਹ ਚੀਜ਼ ਦੂਰ ਹੋ ਗਈ ਫਿਰ ਵਿਗਾਸ ਕਿੱਥੇ ਗਿਆ, ਫਿਰ ਖੇੜਾ ਕਿੱਥੇ ਗਿਆ, ਖਤਮ ਹੋ ਗਿਆ, ਭੰਗ ਹੋ ਗਿਆ। ਮਹਾਰਾਜ ਕਹਿੰਦੇ ਨਹੀਂ, ਹੇ ਨਾਨਕ, ਭਗਤਾਂ ਦੇ ਮਨ ਦੇ ਅੰਦਰ ਸਦਾ ਵਾਸਤੇ ਵਿਗਾਸ ਰਹਿੰਦਾ ਹੈ। ਸੁਣੇ, ਸੁਣ ਕੇ ਕਿਹਦੇ ਨਾਲ? ਦੁੱਖ ਪਾਪ ਕਾ ਨਾਸ਼। ਪ੍ਰਭੂ ਦੇ ਨਾਮ ਦੇ ਨਾਲ ਜੁੜੇਗਾ ਤੇ ਪਾਤਸ਼ਾਹ ਆਖਣ ਲੱਗੇ ਉਹਦੇ ਨਾਲ ਜੁੜ ਕੇ ਤੇਰੇ ਅੰਦਰੋਂ ਦੁੱਖਾਂ ਪਾਪਾਂ ਦੇ, ਕਲੇਸ਼ਾਂ ਦੇ, ਜਿਹੜੇ ਕਲੇਸ਼ ਤੂੰ ਆਪ ਕ੍ਰੀਏਟ ਕਰਦਾ ਆਪਣੇ ਕੀਤੇ ਕਰਮਾਂ ਦੇ ਨਾਲ। ਯਾਦ ਰੱਖਣਾ, ਰੱਬ ਕਿਸੇ ਨੂੰ ਕਦੇ ਦੁਖੀ ਨਹੀਂ ਜੇ ਕਰਦਾ, ਰੱਬ ਕਿਸੇ ਨੂੰ ਕਦੇ ਦੁਖੀ ਨਹੀਂ ਕਰਦਾ। ਇਨਸਾਨ ਦੁਖੀ ਹੁੰਦਾ ਆਪਣੇ ਕੀਤੇ ਕਰਮਾਂ ਦੇ ਕਰਕੇ। ਜੋ ਅੱਜ ਲੋਕ ਧੀਆਂ ਪੁੱਤਰਾਂ ਤੋਂ ਦੁਖੀ ਨੇ, ਉਹਦਾ ਕਾਰਨ ਕਿਤੇ ਨਾ ਕਿਤੇ ਇਹ ਹੈ ਕਿ ਉਸ ਲਾਡ ਪਿਆਰ ਵਿੱਚ ਅਸੀਂ ਅੱਜ ਵਿਗਾੜਿਆ ਹੋਇਆ ਹੈ। ਜੋ ਹੱਦ ਤੋਂ ਜ਼ਿਆਦਾ ਸਮੇਂ ਦੇ ਨਾਲੋਂ ਪਹਿਲਾਂ ਕੀਤੇ ਗਏ ਬੱਚਿਆਂ ਦੇ ਸ਼ੌਂਕ ਜਿਹੜੇ ਹਨ, ਉਹਨੂੰ ਵਿਗਾੜਨ ਵਾਲੇ ਪਾਸੇ ਲੈ ਕੇ ਜਾਂਦੇ ਨੇ। ਸਮੇਂ ਦੇ ਨਾਲੋਂ ਪਹਿਲਾਂ ਕੀਤੀਆਂ ਹੋਈਆਂ ਪੂਰੀਆਂ ਖਵਾਇਸ਼ਾਂ ਜਿਹੜੀਆਂ ਹਨ, ਉਹ ਬੱਚੇ ਨੂੰ ਵਿਗਾੜਦੀਆਂ ਨੇ। ਤੇ ਜਿਹੜੀ ਚੀਜ਼ ਸਮੇਂ ਦੇ ਨਾਲੋਂ ਪਹਿਲਾਂ ਬੱਚੇ ਨੂੰ ਮਿਲ ਜਾਏ, ਉਹ ਬੱਚਾ ਵਿਗੜੇਗਾ ਵਿਗੜੇਗਾ। ਗੁਰਦੇਵ ਸਤਿਗੁਰੂ ਕਹਿੰਦੇ ਨੇ, ਮਹਾਰਾਜ ਆਖਦੇ ਨੇ, ਕਹਿੰਦੇ ਜਦੋਂ ਇਸ ਚੀਜ਼ ਦੇ ਨਾਲ ਜੁੜੇਗਾ, ਰੱਬ ਤੈਨੂੰ ਹਮੇਸ਼ਾ ਵਿਗਾਸ 'ਚ ਰੱਖੇਗਾ, ਰੱਬ ਤੈਨੂੰ ਝੂਰਨ ਨਹੀਂ ਦੇਗਾ, ਰੱਬ ਤੈਨੂੰ ਖੜਾਉ 'ਚ ਰੱਖੇਗਾ, ਰੱਬ ਤੈਨੂੰ ਖੁਸ਼ੀ ਤੇ ਆਨੰਦ 'ਚ ਰੱਖੇਗਾ। ਤੇ ਮੈਂ ਜ਼ਿਕਰ ਕਰ ਰਿਹਾ ਕਿ ਰੱਬ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਦੇ ਕਿਸੇ ਨੂੰ ਦੁਖੀ ਨਹੀਂ ਕਰਦਾ।
ਕਦੇ ਕਿਸੇ ਨੂੰ ਦੁੱਖ ਨਹੀਂ ਦਿੰਦਾ। ਇਨਸਾਨ ਆਪਣੇ ਕੀਤੇ ਕਰਮਾਂ ਦੇ ਨਾਲ ਆਪਣੀ ਜ਼ਿੰਦਗੀ ਦੇ ਅੰਦਰ ਦੁੱਖਾਂ ਨੂੰ ਕ੍ਰੀਏਟ ਕਰਦਾ ਹੈ, ਦੁੱਖਾਂ ਨੂੰ ਬਣਾ ਲੈਂਦਾ ਹੈ। ਤੇ ਜਿਹੜੇ ਉਸ ਪਰਮਾਤਮਾ ਦੇ ਨਾਲ ਜੁੜਦੇ ਹਨ, ਪਾਤਸ਼ਾਹ ਕਹਿਣ ਲੱਗੇ ਉਹ ਸਦਾ ਵਾਸਤੇ ਵਿਗਾਸ 'ਚ ਰਹਿੰਦੇ ਨੇ। ਹੁਣ ਰੱਬ ਦੇ ਬਾਰੇ ਸੁਣਿਆ ਹੈ, ਪਰਮਾਤਮਾ ਦੇ ਬਾਰੇ ਸੁਣਿਆ ਹੈ, ਗੁਣਾਂ ਦਾ ਪਤਾ ਲੱਗਿਆ, ਰੱਬ ਨਿੰਦਾ ਨਹੀਂ ਕਰਦਾ, ਰੱਬ ਗਲਤ ਨਹੀਂ ਬੋਲਦਾ, ਰੱਬ ਬੜੇ ਪਿਆਰ ਨਾਲ ਰਹਿੰਦਾ ਹੈ, ਰੱਬ ਕਾਇਨਾਤ ਨੂੰ ਚਲਾ ਰਿਹਾ, ਰੱਬ ਨਿਰਭਉ ਹੈ, ਰੱਬ ਨਿਰਵੈਰ ਹੈ, ਰੱਬ ਲਾਲਚੀ ਨਹੀਂ ਹੈ, ਰੱਬ ਰਿਸ਼ਵਤਖੋਰੀ ਨਹੀਂ ਕਰਦਾ, ਰੱਬ ਦਾ ਇਨਸਾਫ ਬੜਾ ਵੱਡਾ ਹੈ। ਰੱਬ ਦੇ ਬਾਰੇ ਚੀਜ਼ਾਂ ਨੂੰ ਪਤਾ ਕਰ ਲਿਆ, ਪਰ ਜਿੰਨਾ ਤੱਕ ਉਹਨੂੰ ਆਪਣੇ ਅਸੀਂ ਪ੍ਰੈਕਟੀਕਲ ਜੀਵਨ ਅੰਦਰ ਨਹੀਂ ਲੈ ਕੇ ਆਉਂਦੇ, ਜਿੰਨਾ ਸਾਡੇ ਉਹ ਜ਼ਿੰਦਗੀ ਦੇ ਉਸ ਵਿਵਹਾਰ ਵਿੱਚ ਨਹੀਂ ਆਉਂਦਾ, ਫਿਰ ਉਹ ਤੇ ਗੱਲ ਉਹ ਹੋ ਗਈ ਨਾ ਜਿਹੜਾ ਕਹਿੰਦਾ ਕਿ ਕੋਈ ਨੂੰਹ ਰਾਣੀ ਆਪਣੇ ਸਹੁਰੇ ਵਿੱਚ ਚਲੀ ਜਾਏ, ਕੋਈ ਧੀ ਬੱਚੀ ਆਪਣੇ ਸਹੁਰੇ ਪਰਿਵਾਰ ਵਿੱਚ ਚਲੀ ਜਾਏ, ਉਹ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰੇ ਕਿ ਜਿਹੜੀ ਮੇਰੀ ਮਾਂ ਹੈ ਨਾ, ਉਹਦਾ ਸੁਭਾਅ ਬੜਾ ਪਿਆਰਾ ਹੈ, ਮੇਰੇ ਦਾਦੀ ਨੂੰ ਉਹਨੇ ਬੜੇ ਪਿਆਰ ਨਾਲ ਸੰਭਾਲ ਕੇ ਰੱਖਿਆ ਹੈ, ਮੇਰੇ ਦਾਦੇ ਦੀ, ਮੇਰੀ ਦਾਦੀ ਦੀ ਉਹ ਸੇਵਾ ਬਹੁਤ ਕਰਦੀ ਹੈ, ਉਹਨਾਂ ਦੇ ਕੱਪੜੇ ਲੀੜੇ ਦਾ ਖਿਆਲ ਰੱਖਦੀ ਹੈ। ਅੱਜ ਤੱਕ ਮੇਰੀ ਦਾਦੀ ਜਿਹੜੀ ਹੈ ਉਹ ਕਦੇ, ਮੇਰੀ ਮਾਂ ਜਿਹੜੀ ਹੈ ਮੇਰੀ ਦਾਦੀ ਦੇ ਨਾਲ ਕਦੇ ਲੜੀ ਨਹੀਂ। ਬੜਾ ਸਾਡੇ ਘਰ 'ਚ ਪਿਆਰ ਇਤਫਾਕ ਤੇ ਸਲੂਕ ਹੈ। ਵੱਡੀਆਂ ਵੱਡੀਆਂ ਗੱਲਾਂ ਕਰੇ। ਹੁਣ ਮਨ ਦੇ ਅੰਦਰ ਇਸ ਗੱਲ ਦਾ, ਜ਼ਿਹਨ ਦੇ ਅੰਦਰ ਇਹ ਗੱਲ ਆਏਗੀ, ਕਹਿਣ ਲੱਗੀ ਠੀਕ ਹੈ, ਤੇਰੇ ਘਰ 'ਚ ਪਿਆਰ ਵੀ ਬੜਾ ਹੈ, ਤੇਰੇ ਘਰ 'ਚ ਇਤਫਾਕ ਵੀ ਬੜਾ ਹੈ, ਹਾਂ ਤੇਰੀ ਮਾਂ ਦਾ, ਤੇਰੀ ਮਾਤਾ ਦਾ ਸੁਭਾਅ ਬੜਾ ਪਿਆਰਾ ਹੋਏਗਾ, ਪਰ ਤੇਰੇ ਵਿੱਚ ਸਾਨੂੰ ਉਹ ਇੱਕ ਵੀ ਗੁਣ ਜਿਹੜਾ ਵੇਖਣ ਨੂੰ ਨਹੀਂ ਮਿਲਦਾ। ਤੇਰੇ ਅੰਦਰ ਉਹ ਚੀਜ਼ ਸਾਨੂੰ 1% ਵੀ ਵੇਖਣ ਨੂੰ ਨਹੀਂ ਮਿਲਦੀ। ਜਦੋਂ ਦੀ ਤੂੰ ਆਈ ਆ, ਮਹੀਨਾ ਕੁ ਤੂੰ ਰੋਟੀ ਪਕਾ ਕੇ ਦਿੱਤੀ ਆ ਆਪਣੇ ਸੱਸ ਸਹੁਰੇ ਨੂੰ, ਉਹ ਤੋਂ ਬਾਅਦ ਵੱਖਰੇ ਰਹਿ ਰਹੇ ਨੇ। ਉਹ ਕਿਉਂ ਵੱਖਰੇ ਰਹਿ ਰਹੇ ਨੇ? ਉਹ ਹੋ ਸਕਦਾ ਹੈ ਤੇਰੇ ਪਰਿਵਾਰ ਵਿੱਚ, ਤੇਰੇ ਪਿੱਛੇ ਪੇਕੇ ਪਰਿਵਾਰ 'ਚ ਬੜਾ ਪਿਆਰਾ ਸੁਭਾਅ ਹੋਏ, ਤੁਸੀਂ ਇਕੱਠੇ ਵੀ ਰਹਿੰਦੇ ਹੋ ਸਾਰਾ ਸਾਰਾ ਟੱਬਰ, ਪਰ ਇੱਥੇ ਕੀ ਹੈ? ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਦੇ ਹਨ। ਅੱਜ ਦੇ ਇਸ ਪਾਵਨ ਬਚਨਾਂ ਦੇ ਅੰਦਰ ਸੁਣੇ, ਸੁਣ ਕੇ, ਸੁਣਨ ਦੇ ਨਾਲ, ਪਰਮਾਤਮਾ ਦੇ ਨਾਮ ਨੂੰ ਸੁਣ ਕੇ, ਸਰਾਂ, ਜਦੋਂ ਸਰ ਦੇ ਅਰਥ ਪੜ੍ਹੋਗੇ ਤੇ ਸਰ ਦਾ ਅਰਥ ਤੁਹਾਨੂੰ ਸਰੋਵਰ ਮਿਲੇਗਾ, ਸਰ ਦਾ ਅਰਥ ਸਰੋਵਰ ਮਿਲੇਗਾ।
ਗੁਣਾ ਕੇ ਗਾਹ, ਜਦੋਂ ਨਾਲ ਗੁਣਾ ਜੁੜ ਜਾਏਗਾ, ਮਹਾਰਾਜ ਪਾਤਸ਼ਾਹ ਕਹਿੰਦੇ ਗੁਣਾਂ ਦਾ ਸਮੁੰਦਰ, ਇਹਦਾ ਗਾਹ ਪਾ ਲੇਗਾ। ਪਾਤਸ਼ਾਹ ਕਹਿਣ ਲੱਗੇ ਅਕਾਲ ਪੁਰਖ ਦੇ ਨਾਮ ਨੂੰ ਸੁਣ ਕੇ ਸੁਰਤ ਵਿੱਚ ਜੋੜਨ ਦੇ ਨਾਲ। ਹੁਣ ਸੁਣ ਲਿਆ ਪ੍ਰਮਾਤਮਾ ਦੇ ਅੰਦਰ ਬੇਅੰਤ ਗੁਣ ਨੇ, ਪ੍ਰਮਾਤਮਾ ਦੀਆਂ ਵਡਿਆਈਆਂ ਨੇ, ਪ੍ਰਮਾਤਮਾ ਦੀਆਂ ਸਿਫਤਾਂ ਨੇ। ਪ੍ਰਮਾਤਮਾ ਦੇ ਗੁਣ ਕੀ ਨੇ? ਪ੍ਰਮਾਤਮਾ ਦੀਆਂ ਸਿਫਤਾਂ ਗਾਵੇ ਕੋ ਗੁਣ ਵਡਿਆਈਆਂ ਚਾਰ, ਸੁੰਦਰ ਵਡਿਆਈਆਂ ਨੂੰ, ਸੋਹਣੀਆਂ ਵਡਿਆਈਆਂ ਨੂੰ, ਸੋਹਣੇ ਗੁਣਾਂ ਨੂੰ, ਪਰਮਾਤਮਾ ਦੇ ਕੋਈ ਗੁਣਾਂ ਨੂੰ ਗਾ ਰਿਹਾ ਹੈ। ਹਜ਼ੂਰ ਕਹਿਣ ਲੱਗੇ ਸੁਣੇ, ਸੁਣ ਕੇ, ਸੁਣਨ ਦੇ ਨਾਲ ਸਰਾਂ ਗੁਣਾ ਕੇ ਗਾਹ। ਆਮ ਸਧਾਰਨ ਮਨੁੱਖ ਜਿਹੜਾ ਹੈ ਉਸ ਪਰਮਾਤਮਾ ਦੇ ਨਾਮ ਨੂੰ ਸੁਣ ਕੇ ਮੰਨ ਲਓ ਗੁਣਾਂ ਦੇ ਗਾਹ, ਉਹਨਾਂ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਵਾਲਾ, ਮਤਲਬ ਉਹਦੀ ਸੂਝ ਰੱਖਣ ਵਾਲਾ ਹੋ ਜਾਂਦਾ ਹੈ ਕਿ ਪਰਮਾਤਮਾ ਦੇ ਵਿੱਚ ਆ ਆ ਗੁਣ ਨੇ। ਹੁਣ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਗੁਣਾਂ ਨੂੰ ਸੁਰਤ ਵਿੱਚ ਜੋੜਿਆ ਹੈ, ਤੁਹਾਨੂੰ ਕਿੰਨੀਆਂ ਬੇਅੰਤ ਐਸੀਆਂ ਉਦਾਹਰਨਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਪਰਮਾਤਮਾ ਦੇ ਗੁਣਾਂ ਨੂੰ ਸੁਰਤ ਦੇ ਨਾਲ ਜੋੜਿਆ ਸੀ। ਤੇ ਕਿ ਤੁਹਾਨੂੰ ਪੁਰਾਣੀਆਂ ਬਹੁਤੀਆਂ ਉਦਾਹਰਨਾਂ ਨਹੀਂ, ਆ ਜਿਹੜੀਆਂ ਹੁਣ 20ਵੀਂ ਸਦੀ ਦੀਆਂ ਉਦਾਹਰਨਾਂ ਨੇ, ਭਗਤ ਪੂਰਨ ਸਿੰਘ ਪਿੰਗਲਵਾੜਾ ਟਰਸਟ ਦੇ ਜਿਹੜੇ ਹਨ, ਉਹ ਜਿਨ੍ਹਾਂ ਨੇ ਪਿੰਗਲਵਾੜਾ ਟਰਸਟ ਆਰੰਭ ਕੀਤਾ ਸੀ, ਬਾਨੀ ਹੋਏ ਨੇ ਜੋ ਉੱਥੋਂ ਦੇ, ਜਿਨ੍ਹਾਂ ਨੂੰ ਅਸੀਂ ਆਮ ਤੌਰ ਉੱਤੇ ਭਾਸ਼ਾ ਦੇ ਵਿੱਚ ਸ਼ਬਦ ਵਰਤ ਦਿੰਦੇ ਹਾਂ, ਬਿਲਕੁਲ ਨਖਿੱਧ ਸਰੀਰ, ਜਿਨ੍ਹਾਂ ਨੂੰ ਮਾਂ ਪਿਓ ਨੇ ਵੀ ਨਾ ਸਾਂਭਿਆ ਹੋਏ, ਜਿਨ੍ਹਾਂ ਨੂੰ ਬੱਚਿਆਂ ਨੇ ਨਾ ਸਾਂਭਿਆ ਹੋਏ, ਉਹ ਬਿਰਧ ਮਾਂ ਪਿਓ, ਲਵਾਰਸ ਬੱਚੇ, ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਕੋਈ ਨਹੀਂ ਸੀ, ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਉਹਨਾਂ ਨੇ ਫਿਰ ਜ਼ਿੰਦਗੀ ਦੇ ਅੰਦਰ ਧਾਰਨ ਕੀਤਾ ਹੈ, ਸੁਰਤ ਦੇ ਨਾਲ ਜੋੜਿਆ ਹੈ। ਉਹਨਾਂ ਦੇ ਜਦੋਂ ਜੀਵਨ ਨੂੰ ਪੜ੍ਹਦੇ ਹਾਂ, ਜਦੋਂ ਜੀਵਨ ਨੂੰ ਦੇਖਿਆ ਜਾਂਦਾ ਹੈ, ਬੁਰਕੀਆਂ ਤੋੜ ਕੇ ਮੂੰਹ ਦੇ ਵਿੱਚ ਪਾਉਣੀਆਂ, ਕਿਸੇ ਦੇ ਕੰਮ ਸਾਡਾ ਸਰੀਰ ਆ ਸਕੇ, ਪੂਰੀ ਯਤਨ ਪ੍ਰਯਾਸ ਪੂਰੀ ਜ਼ਿੰਦਗੀ ਦੇ ਅੰਦਰ ਕੀਤੇ ਨੇ। ਕੇਵਲ ਫਿਰ ਗਾਉਣਾ ਜਿਹੜਾ ਹੈ ਉਹ ਮਨੁੱਖ ਦੇ ਕੇਵਲ ਸ਼ਬਦਾਂ ਤੱਕ ਮੁਥਾਜੀ ਨਾ ਰਹੇ। ਮਾਫ ਕਰਿਓ, ਅੱਜ ਸਾਡਾ ਜਿਹੜਾ ਗਾਉਣਾ ਹੈ, ਪਰਮਾਤਮਾ ਦੇ ਸਿਫਤਾਂ ਨੂੰ ਗਾਉਣਾ ਹੈ, ਉਹ ਸਾਡਾ ਕੇਵਲ ਸ਼ਬਦਾਂ ਤੱਕ ਰਹਿ ਗਿਆ ਹੈ। ਅੱਜ ਗਾਉਣ ਵਾਲੇ ਪਾਸੇ ਜੇਕਰ ਦੇਖਿਆ ਜਾਂਦਾ ਕਿ ਰੱਬ ਨੂੰ ਗਾ ਰਹੇ ਨੇ, ਰੱਬ ਦੀਆਂ ਸਿਫਤਾਂ ਕਰ ਰਹੇ ਨੇ, ਇਹ ਕਿਹੋ ਜਿਹੀ ਸਿਫਤ ਹੈ? ਵਾਹਿਗੁਰੂ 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 ਵਾਹਿਗੁਰੂ।
ਚੀਕਾਂ ਮਾਰੀਆਂ ਜਾ ਰਹੀਆਂ ਸਿਮਰਨ ਦੇ ਨਾਂ ਦੇ ਉੱਤੇ। ਸਿਮਰਨ ਦੇ ਨਾਂ ਦੇ ਉੱਤੇ ਉੱਥੇ ਕਿਹੋ ਜਿਹੇ ਆਵਾਜ਼ਾਂ ਜਿਹੜੀਆਂ ਨੇ ਉਹ ਉੱਥੋਂ ਆਉਂਦੀਆਂ ਨੇ, ਹਾਸੋਹੀਣੀਆਂ ਗੱਲਾਂ ਨਹੀਂ ਇਹ ਵਾਲੀਆਂ। ਇਹ ਪ੍ਰਭੂ ਦੀ ਇਬਾਦਤ ਹੋ ਸਕਦੀ ਹੈ? ਇਹ ਪ੍ਰਭੂ ਦਾ ਸਿਮਰਨ ਹੋ ਸਕਦਾ ਹੈ? ਇਹ ਸਿਫਤਾਂ ਨਹੀਂ ਹੋ ਸਕਦੀਆਂ ਗੁਰੂ ਦੀਆਂ। ਇਹ ਬਾਹਰੀ ਤੌਰ ਉੱਤੇ ਸਾਡਾ ਕੀਤਾ ਹੋਇਆ ਸ਼ੋਰ ਹੋ ਸਕਦਾ ਹੈ, ਪਰ ਮਾਫ ਕਰਿਓ ਗੁਰੂ ਨੂੰ ਕਦੇ ਇਹ ਚੀਜ਼ ਭਾਉਂਦੀ ਨਹੀਂ। ਹੁਣ ਜਦੋਂ ਅਰਥ ਨੂੰ ਪੜ੍ਹੋਗੇ, ਸੁਣਿਐ ਸਰਾਂ ਗੁਣਾ ਕੇ ਗਾਹ, ਸੁਰਤ ਤੱਕ ਇਸ ਸ਼ਬਦਾਂ ਨੂੰ ਲੈ ਕੇ ਜਾਂਦਾ ਹੈ। ਪ੍ਰਭੂ ਦੇ ਸ਼ਬਦਾਂ ਨੂੰ, ਉਹਦੀ ਇਬਾਦਤ ਵਿੱਚ ਕੀਤੇ ਹੋਏ ਬੋਲਾਂ ਨੂੰ ਸੁਰਤ ਦੇ ਨਾਲ ਜੋੜਦਾ ਹੈ, ਗਾਹ ਪਾਉਂਦਾ ਹੈ, ਉਸ ਨੂੰ ਪਾ ਲੈਂਦਾ ਹੈ। ਤੇ ਜੇਕਰ ਅਸੀਂ ਅੱਜ ਕੀਰਤਨ ਦਰਬਾਰ ਦੇ ਵਿੱਚ ਜੇਕਰ ਹਾਜ਼ਰੀ ਭਰਦੇ ਹਾਂ, ਕੀਰਤਨ ਦਰਬਾਰ ਨੂੰ ਸੁਣਦੇ ਵੀ ਹਾਂ, ਤੇ ਮਾਫ ਕਰਿਓ ਸਾਡੀਆਂ ਸਿਫਤਾਂ ਇੱਥੋਂ ਤੱਕ ਰਹਿ ਗਈਆਂ। ਪਤਾ ਨਹੀਂ ਸਾਡੇ ਇਸ ਸਮਾਜ ਦੇ ਅੰਦਰ ਆ ਪਰਚੀ ਪ੍ਰਥਾ ਕਿੱਥੋਂ ਆ ਗਈ। ਜਿਸ ਰਾਗੀ ਨੂੰ, ਜਿਸ ਕੀਰਤਨ ਕਰਨ ਵਾਲੇ ਨੂੰ ਅਸੀਂ ਬਹੁਤ ਵਾਰ ਇੰਟਰਨੈਟ ਦੇ ਉੱਤੇ, ਟੀਵੀ ਚੈਨਲ ਦੇ ਉੱਤੇ ਜਾਂ ਉਹਦੇ ਬਹੁਤ ਪਾਪੂਲਰ ਕਿਤੇ ਟਰੈਕ ਐਸੇ ਸ਼ਬਦ ਨੂੰ ਸੁਣਿਆ ਹੋਵੇਗਾ ਨਾ, ਫਿਰ ਪਰਚੀਆਂ ਲਿਖ ਕੇ ਸੰਗਤ ਉਹਨਾਂ ਦੇ ਸਾਹਮਣੇ ਰੱਖਦੀ ਹੈ, ਸਾਨੂੰ ਆਹ ਸਿਫਤ ਗਾ ਕੇ ਸੁਣਾਈ ਜਾਏ, ਸਾਨੂੰ ਆਹ ਸ਼ਬਦ ਜਿਹੜਾ ਹੈ ਸੁਣਾਇਆ ਜਾਏ। ਆ ਲੜੀਵਾਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਵਿਚਾਰ ਕਰ ਰਿਹਾ ਹਾਂ, ਤੇ ਕਮਾਲ ਦੀ ਗੱਲ ਜਦੋਂ ਸ਼ਬਦ ਸਾਹਮਣੇ ਐਸੇ ਆਉਂਦੇ ਨੇ, ਫਿਰ ਮਨ ਦੇ ਅੰਦਰ ਆਉਂਦਾ ਹੈ ਕਿ ਅਸੀਂ ਕੇਵਲ ਪ੍ਰਭੂ ਦੀਆਂ ਸਿਫਤਾਂ ਆਪਣੇ ਆਪ ਦੀ ਪਰਫਾਰਮੈਂਸ ਵਾਸਤੇ ਹੀ ਕਰ ਦਿੱਤੀਆਂ ਨੇ। ਬੜੇ ਐਸੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਜੋ ਕਿਸੇ ਰਾਗੀ ਨੇ ਅਜੇ ਤੱਕ ਗਾਏ ਨਹੀਂ। ਕਮਾਲ ਦਾ ਨੁਕਤਾ ਉਸ ਗੁਰਬਾਣੀ ਦੇ ਸ਼ਬਦਾਂ ਦੇ ਅੰਦਰ, ਕਮਾਲ ਦੀ ਧਰਮ ਫਿਲਾਸਫੀ ਉਸ ਗੁਰਬਾਣੀ ਦੇ ਸ਼ਬਦਾਂ ਦੇ ਵਿੱਚ। ਪਰ ਪਾਪੂਲੈਰਿਟੀ ਸਾਨੂੰ ਕਿਹੜੇ ਪਾਸੇ ਮਿਲਦੀ ਹੈ, ਸਾਨੂੰ ਲੋਕ ਜਾਣਨਗੇ ਕਿਹੜੇ ਪਾਸੇ? ਟਰੈਕ ਜਿਹੜਾ ਹੈ ਬਹੁਤ ਫੇਮਸ ਹੁੰਦਾ ਹੈ, ਉਸ ਟਰੈਕ ਨੂੰ ਵੱਖ-ਵੱਖ ਧੁਨਾਂ ਦੇ ਉੱਤੇ ਗਾਇਆ ਜਾਂਦਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਇਹਨੂੰ ਵੱਖ-ਵੱਖ ਟਰੈਕਾਂ ਦੇ ਰਾਹੀਂ ਗਾਇਆ ਜਾਂਦਾ। ਕਿਉਂ? ਸੰਗਤ ਸੁਣਨ ਵਾਸਤੇ ਤਿਆਰ ਹੈ, ਵੱਖ-ਵੱਖ ਕੰਪੋਜੀਸ਼ਨ ਤਿਆਰ ਕੀਤੇ ਜਾਂਦੇ ਨੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਅਸੀਂ ਉਸ ਸਿਫਤ ਨੂੰ ਗਾਉਣ ਵਾਸਤੇ ਅਸੀਂ ਤਿਆਰ ਹੁੰਦੇ ਹਾਂ, ਸੁਣਨ ਵਾਸਤੇ ਤਿਆਰ ਹੁੰਦੇ, ਜੋ ਸਾਡੇ ਲਈ ਬੈਨੀਫਿਟ ਸਾਨੂੰ ਲੱਗੇ। ਤੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਬੇਅੰਤ ਨੇ, 5867 ਸ਼ਬਦ ਨੇ, 5500 ਤੋਂ ਉੱਪਰ ਸ਼ਬਦ ਨੇ। ਤੇ ਜਿੰਨੇ ਵਾਰ ਅਸੀਂ ਘਰ 'ਚ ਗੁਰਮਤਿ ਸਮਾਗਮ ਕਰਵਾਉਂਦੇ ਹਾਂ, ਸਾਡੇ ਉਹ ਦੋ ਸ਼ਬਦ ਤੇ ਪੱਕੇ ਹੋਣੇ ਚਾਹੀਦੇ ਨੇ ਨਾ।
ਜੇਕਰ ਮਰਗ ਦੇ ਨਾਲ ਸੰਬੰਧਿਤ ਹੋ ਗਿਆ, ਭਾਈ ਸਾਹਿਬ ਸ਼ਬਦ ਬੋਲਦੇ ਹੋ ਕਿ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਭਾਵੇਂ ਸਾਰੀ ਜ਼ਿੰਦਗੀ ਸ਼ਰਾਬ ਪੀ ਕੇ ਮਰ ਗਿਆ ਹੋਏ, ਨਸ਼ੇ ਦੇ ਨਾਲ ਮਰਿਆ ਹੋਏ, ਸ਼ਬਦ ਇਹ ਬੋਲਣਾ ਹੈ। ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮਾਲਕ ਇਸ ਸ਼ਬਦ ਦੇ ਰਾਹੀਂ ਸਾਨੂੰ ਕਿੰਨਾ ਕੁਝ ਬਿਆਨ ਕਰਦੇ, ਜਿਹੜਾ ਮਰ ਕੇ ਦੁਨੀਆ ਦੇ ਉੱਤੇ ਗਿਆ ਏ, ਇਹਨੇ ਖਾਣਾ ਪੀਣਾ ਹੱਸਣਾ ਸੌਣਾ ਹੰਢਾਇਆ ਹੈ, ਮੌਤ ਨੂੰ ਵਿਸਾਰਿਆ ਸੀ ਇਹਨੇ, ਪਰ ਸੱਚ ਸੁਣਨ ਵਾਸਤੇ ਤਿਆਰ ਨਹੀਂ। ਪਰਚੀਆਂ ਲਿਖ ਲਿਖ ਕੇ ਬਾਜਿਆਂ ਦੇ ਉੱਤੇ ਰੱਖੀਆਂ ਜਾਂਦੀਆਂ ਨੇ, ਭਾਈ ਸਾਹਿਬ ਆਹ ਸ਼ਬਦ ਨੂੰ ਬੋਲਿਓ, ਆਹ ਸ਼ਬਦ ਨੂੰ ਗਾਇਓ। ਫਿਰ ਜਿਹੋ ਜਿਹੇ ਗ੍ਰਾਹਕ ਆਉਣਗੇ, ਯਾਦ ਰੱਖਣਾ ਦੁਕਾਨਾਂ ਫਿਰ ਉਹੋ ਜਿਹੀਆਂ ਖੁੱਲਣਗੀਆਂ। ਕੀ ਲੋੜ ਹੈ ਰਾਗੀਆਂ ਨੂੰ ਬਹੁਤੇ ਸ਼ਬਦ ਨਵੇਂ ਕਰਨ ਦੀ? ਕਿਉਂਕਿ ਸੰਗਤ ਨੇ ਉਹੀ ਪੰਜ ਚਾਰ ਸ਼ਬਦਾਂ ਨੂੰ ਸੁਣਨਾ ਹੁੰਦਾ ਹੈ। ਸਾਡੀਆਂ ਫਰਮਾਇਸ਼ਾਂ ਚੱਲਦੀਆਂ ਨੇ। ਮਾਫ ਕਰਿਓ, ਪਿੰਡਾਂ ਵਿੱਚ ਗਾਉਣ ਵਾਲੇ ਆਉਂਦੇ ਸਨ, ਗਾਉਣ ਵਾਲਿਆਂ ਨੂੰ ਫਰਮਾਇਸ਼ਾਂ ਕੀਤੀਆਂ ਜਾਂਦੀਆਂ ਸਨ ਕਿ ਸਾਨੂੰ ਖੁਸ਼ ਕਰਨ ਦੇ ਲਈ ਆ ਆ ਆ ਗਾਣਾ ਗਾ, ਉਹਦੀਆਂ ਫਰਮਾਇਸ਼ਾਂ ਚੱਲਦੀਆਂ ਸਨ। ਅੱਜ ਫਰਮਾਇਸ਼ਾਂ ਮਾਫ ਕਰਿਓ ਅੱਜ ਗੁਰੂ ਘਰਾਂ ਵਿੱਚ ਵੀ ਚੱਲਣ ਲੱਗ ਗਈਆਂ। ਇਹ ਸਿਫਤਾਂ ਗਾਉਣ ਦਾ ਕੋਈ ਢੰਗ ਹੈ ਨਹੀਂ। ਮਹਾਰਾਜ ਕਹਿੰਦੇ ਫਿਰ ਸੁਰਤ ਦੇ ਨਾਲ ਜੋੜਦਾ ਹੈ। ਆ ਬਹੁਤੇ ਪਾਠੀਆਂ ਦਾ ਹਾਲ ਇਹ ਹੋ ਜਾਂਦਾ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਕਿਤੇ ਸਮਾਪਤ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੁੰਦੀ ਹੈ ਨਾ, ਜਾਂ ਆਰੰਭ ਹੁੰਦਾ, ਪੁੱਛ ਲਿਆ ਜਾਂਦਾ ਪਾਠੀ ਵੱਲੋਂ, ਪਰਿਵਾਰ ਕੋਲੋਂ, ਗ੍ਰੰਥੀ ਕੋਲੋਂ ਕਿ ਪਾਠ ਕਿਸ ਸੰਬੰਧ ਦੇ ਵਿੱਚ ਹੈ। ਜੇਕਰ ਪਾਠ ਹੋਇਆ ਖੁਸ਼ੀ ਦੇ ਸੰਬੰਧ ਦੇ ਵਿੱਚ, ਪਾਠ ਹੋਇਆ ਕਿਤੇ ਖੁਸ਼ੀ ਦੇ ਸੰਬੰਧ ਵਿੱਚ ਕਿ ਇਹ ਖੁਸ਼ੀ ਦਾ ਸੰਬੰਧ ਦੇ ਨਾਲ ਪਾਠ ਹੈ, ਫਿਰ ਉਹੋ ਜਿਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅੰਕ ਜਿਹੜੇ ਨੇ ਉਹਨਾਂ ਨੂੰ right to left, left to right, ਸੱਜੇ ਤੋਂ ਖੱਬੇ, ਖੱਬੇ ਤੋਂ ਸੱਜੇ ਖੋਲ ਕੇ ਕਦੇ ਇੱਧਰ ਕੀਤਾ ਜਾਂਦਾ, ਕਦੇ ਉੱਧਰ ਕੀਤਾ ਜਾਂਦਾ। ਜਿੱਥੇ ਸ਼ਬਦ ਆ ਗਿਆ ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇ ਪਰਿਵਾਰ ਨੂੰ ਕਰ ਦੋ ਖੁਸ਼, ਤੇ ਪਰਿਵਾਰ ਖੁਸ਼ ਹੋ ਜਾਏਗਾ। ਖੁਸ਼ੀ ਦਾ ਸ਼ਬਦ ਆ ਗਿਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਉਹ ਸ਼ਬਦਾਂ ਨੂੰ ਉਹ ਹੁਕਮਨਾਮੇ ਸ਼ਬਦ ਨੇ ਉਹ ਸਾਹਮਣੇ ਲੈ ਕੇ ਰੱਖ ਦੋ ਉਹਨਾਂ ਦੇ, ਪਰਿਵਾਰ ਖੁਸ਼ ਹੋ ਜਾਏਗਾ। ਜੇ ਕੀਤੀ ਜਾਏ ਇਸ ਸ਼ਬਦਾਂ ਦੀ ਵਿਆਖਿਆ, ਬਸੰਤ ਸੁਰਗ ਲੋਕਾਂ ਜਿੱਤਦੇ ਪ੍ਰਿਥਵੀ ਨਵ ਖੰਡਨਾ, ਜਿੰਨਾ ਕੁਝ ਮਰਜ਼ੀ ਜਿੱਤ ਲਈ ਹੋਏ, ਨਾਨਕ ਤੇ ਪ੍ਰਾਣੀ ਉਦਿਆਨ ਭਰਮਨਾ, ਉਹ ਹਾਲਤ ਐਸੀ ਹੋਏਗੀ ਜਿਵੇਂ ਭਟਕੇ ਹੋਏ ਭਿਆਨਕ ਜੰਗਲ ਦੀ ਨਿਆਈ ਹੈ। ਜਿੰਨਾ ਕੁਝ ਮਰਜ਼ੀ ਜਿੱਤ ਲੈ, ਜਿੰਨਾ ਕੁਝ ਮਰਜ਼ੀ ਬਣਾ ਲੈ। ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਸੁਣਦਾ ਹੈ ਫਿਰ ਸੁਰਤ ਦੇ ਨਾਲ ਜੋੜਦਾ ਹੈ ਆਪਣੀ ਸੁਰਤ ਨੂੰ ਪ੍ਰਭੂ ਦੇ ਚਰਨਾਂ ਦੇ ਨਾਲ, ਪ੍ਰਭੂ ਦੇ ਸ਼ਬਦਾਂ ਦੇ ਨਾਲ। ਸੁਣਿਆ ਸਰਾਂ ਗੁਣਾ ਕੇ ਗਾ, ਗੁਣਾਂ ਦੇ ਸਮੁੰਦਰ, ਗੁਣਾਂ ਦੇ ਸਰੋਵਰ ਜਦੋਂ ਉਹਦੇ ਨਾਲ ਜੁੜਦਾ ਹੈ ਤੇ ਪਾਤਸ਼ਾਹ ਕਹਿੰਦੇ ਗੁਣਾਂ ਦਾ ਗਾਹ ਗਾਉਣ ਵਾਲੇ ਸੂਝ ਰੱਖਣ ਦਾ ਫਿਰ ਵਾਕ ਵੀ ਜਿਹੜਾ ਹੈ ਹੋ ਜਾਂਦਾ ਹੈ। ਸੁਣਿਆ ਸ਼ੇਖ ਪੀਰ ਪਾਤਸ਼ਾਹ। ਮਹਾਰਾਜ ਕਹਿੰਦੇ ਇਹ ਮੁਸਲਿਮ ਧਰਮ ਦੇ ਅੰਦਰ ਸ਼ੇਖ ਸ਼ਬਦ ਜਿਹੜਾ ਸੀ ਬੜਾ ਪਿਆਰਾ ਸਤਿਕਾਰਵਾਚਕ ਸ਼ਬਦ ਹੈ। ਉਹ ਹਜ਼ਰਤ ਸ਼ਬਦ ਵਰਤਦੇ ਨੇ। ਅਸੀਂ ਪੜ੍ਹਦੇ ਹਾਂ ਹਜ਼ਰਤ ਮੁਹੰਮਦ ਸਾਹਿਬ, ਹਜ਼ਰਤ ਇਬਰਾਹਿਮ। ਅਰਬ ਦੇ ਲੋਕ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਲਈ ਸ਼ਬਦ ਵਰਤਦੇ ਨੇ ਹਜ਼ਰਤ ਨਾਨਕ, ਬੜਾ ਸਤਿਕਾਰਵਾਚਕ ਸ਼ਬਦ ਹੈ। ਪਾਤਸ਼ਾਹ ਮਹਾਰਾਜ ਉੱਥੇ ਜਦੋਂ ਅਸੀਂ ਫਰੀਦ ਸਾਹਿਬ ਦੇ ਨਾਲ ਅਸੀਂ ਸ਼ਬਦ ਪੜ੍ਹਦੇ ਹਾਂ, ਉੱਥੇ ਸ਼ਬਦ ਅੰਕਿਤ ਹੈ ਸ਼ੇਖ ਫਰੀਦ। ਸ਼ੇਖ ਸ਼ਬਦ ਬੜਾ ਸਤਿਕਾਰਵਾਚਕ ਸ਼ਬਦ ਹੈ ਮੁਸਲਿਮ ਧਰਮ ਦੇ ਅੰਦਰ। ਪਾਤਸ਼ਾਹ ਮਹਾਰਾਜ ਕਹਿੰਦੇ ਸੁਣਿਐ ਸ਼ੇਖ ਪੀਰ ਪਾਤਸ਼ਾਹ। ਪੀਰ ਸ਼ਬਦ ਉਹਨਾਂ ਦੇ ਵਿੱਚ ਬੜਾ ਸਤਿਕਾਰ ਵਾਲਾ ਹੈ। ਮਹਾਰਾਜ ਕਹਿੰਦੇ ਇਸ ਮੱਲ ਇਸ ਪਦਵੀ ਨੂੰ ਪ੍ਰਾਪਤ ਕਰ ਲੈਂਦਾ ਜਿਹੜਾ ਫਿਰ ਸੁਣਦਾ ਹੈ, ਡਿੱਗਿਆ ਹੋਇਆ ਨਹੀਂ, ਗਿਰਿਆ ਹੋਇਆ ਇਨਸਾਨ ਨਹੀਂ ਰਹਿੰਦਾ, ਬਾਦਸ਼ਾਹ ਬਣ ਜਾਂਦਾ ਹੈ। ਬੜੇ ਤੁਹਾਨੂੰ ਐਸੇ ਗੁਰਬਾਣੀ ਦੇ ਅੰਦਰ, ਐਸੇ ਇਤਿਹਾਸ ਦੇ ਅੰਦਰ ਤੁਹਾਨੂੰ ਨਾਮ ਮਿਲਣਗੇ ਜਿਨ੍ਹਾਂ ਨੂੰ ਮਹਾਰਾਜ ਪਾਤਸ਼ਾਹ ਨੇ ਕਿਰਪਾ ਕੀਤੀ, ਇਬਾਦਤ ਕੀਤੀ, ਦੁਨੀਆ ਉਹਨੂੰ ਸੁਥਰਾ ਸ਼ਾਹ ਕਹਿ ਕੇ ਬੁਲਾਉਂਦੀ ਸੀ। ਇਹ ਭਾਈ ਸੁਥਰਾ ਨਹੀਂ ਰਿਹਾ, ਹੁਣ ਸੁਥਰਾ ਸ਼ਾਹ ਬਣ ਗਿਆ। ਪ੍ਰਭੂ ਦੇ ਨਾਮ ਦੀ ਵਡਿਆਈ ਐਸੀ ਹੈ। ਭਾਈ ਜੇਠਾ ਕਿਹਾ ਜਾਂਦਾ ਸੀ ਦੁਨੀਆ ਵੱਲੋਂ, ਪਰ ਜਿਹੜੇ ਸ਼ਬਦ ਬਾਅਦ ਚ ਅੰਕਿਤ ਹੋ ਗਏ ਕਿ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਤੇਰੇ ਥਾਂ ਵਰਗਾ ਕਿਸੇ ਦਾ ਥਾਂ ਨਹੀਂ ਹੈ। ਜਿਹੜਾ ਸੁਣਦਾ ਹੈ, ਜਿਹੜਾ ਇਬਾਦਤ ਦੇ ਨਾਲ ਜੁੜਦਾ ਹੈ, ਜਿਹੜਾ ਪ੍ਰਭੂ ਦੇ ਇਸ ਨਾਮ ਦੇ ਨਾਲ ਜੁੜਦਾ ਹੈ, ਇਸ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਲੈ ਕੇ ਆਉਂਦਾ ਹੈ। ਮਹਾਰਾਜ ਪਾਤਸ਼ਾਹ ਕਹਿੰਦੇ ਸੁਣਿਆ ਸ਼ੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੇਂ ਰਾਹ। ਅੰਨਾ ਇਨਸਾਨ ਜਿਹੜਾ ਹੈ ਉਹ ਰਾਹ ਪੈ ਜਾਂਦਾ ਹੈ। ਹੁਣ ਮਹਾਰਾਜ ਪਾਤਸ਼ਾਹ ਨੇ ਉੱਥੇ ਅੰਨੇ ਦਾ ਜਿਹੜਾ ਜ਼ਿਕਰ ਹੈ, ਪਾਤਸ਼ਾਹ ਨੇ ਇਹਦਾ ਜ਼ਿਕਰ ਨਹੀਂ ਕੀਤਾ ਕਿ ਇਹਦੀਆਂ ਅੱਖਾਂ ਨਹੀਂ ਹਨ। ਗੁਰਬਾਣੀ ਇਹ ਵੀ ਗੱਲ ਨਹੀਂ ਜ਼ਿਕਰ ਕਰਦੀ ਕਿ ਅੰਨਾ ਉਹ ਹੈ ਜਿਹਦੀਆਂ ਅੱਖਾਂ ਨਹੀਂ ਹਨ। ਪਾਤਸ਼ਾਹ ਕਹਿੰਦੇ ਅੰਧੇ ਸੇ ਨਾ ਆਖੀਆਂ ਜਿਨ ਮੁਖ ਲੋਇਨ ਨਾਹੀ। ਅੰਨੇ ਉਹਨਾਂ ਨੂੰ ਨਹੀਂ ਕਦੇ ਆਖਿਆ ਜਾਂਦਾ ਜਿਨ੍ਹਾਂ ਦੀਆਂ ਅੱਖਾਂ ਨਹੀਂ ਹਨ।
ਹੋ ਸਕਦਾ ਜਿਹੜਾ ਅੱਖਾਂ ਤੋਂ ਅੰਨ੍ਹਾ ਹੋਵੇ ਉਹਨੂੰ ਸੰਸਾਰ ਦੀ ਉਹ ਸੂਝ ਹੋਵੇ ਜਿਹੜੀ ਚੰਗੇ ਤੇ ਮਾੜੇ ਪਹਿਚਾਣ ਜਿਹੜਾ ਅੱਖਾਂ ਵਾਲਾ ਨਾ ਕਰ ਸਕਦਾ ਹੋਵੇ। ਮਹਾਰਾਜ ਪਾਤਸ਼ਾਹ ਕਹਿੰਦੇ ਜਿਹੜਾ ਸੁਣਦਾ ਹੈ, ਜਿਹੜਾ ਖਸਮ ਤੋਂ ਵਾਂਝਾ ਹੋ ਜਾਂਦਾ ਹੈ, ਜਿਹੜਾ ਸੱਚ ਤੋਂ ਅੰਨ੍ਹਾ ਹੋ ਜਾਂਦਾ ਹੈ, ਇਹੀ ਕੁਝ ਹੈ। ਅੱਜ ਕਾਨੂੰਨ ਜਿਹੜਾ ਹੈ ਉਹਨੇ ਅੱਖਾਂ ਉੱਤੇ ਪੱਟੀ ਬੰਨੀ ਹੋਈ ਹੈ, ਐਸੀ ਪੱਟੀ ਬੰਨੀ ਹੈ ਚੰਗੇ ਮਾੜੇ ਦੀ ਪਹਿਚਾਣ ਨਹੀਂ, ਜੱਜ ਨੂੰ ਸਾਹਮਣੇ ਨਹੀਂ ਦਿਖਦਾ ਕੀ ਫੈਸਲਾ ਸਹੀ ਹੈ, ਕੀ ਫੈਸਲਾ ਗਲਤ ਹੈ। ਮੈਂ ਕੱਲ੍ਹ ਜ਼ਿਕਰ ਕਰ ਰਿਹਾ ਸੀ ਕਿ ਜਿਹਨੂੰ ਮਹਾਰਾਜ ਪਾਤਸ਼ਾਹ ਕਹਿੰਦੇ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਪੈਸਾ ਲੈ ਕੇ ਇਨਸਾਨ ਰਿਸ਼ਵਤ ਲੈ ਕੇ ਆਪਣੇ ਫੈਸਲੇ ਨੂੰ ਬਦਲ ਦੇ, ਜਿਹੜਾ ਗਲਤ ਇਨਸਾਨ ਹੈ ਉਹਨੂੰ ਬਚਾ ਲਵੇ, ਚੰਗੇ ਇਨਸਾਨ ਨੂੰ ਸਜ਼ਾ ਹੋ ਜਾਏ। ਇਹਨੂੰ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਕਾਦੀ ਕੂੜ ਬੋਲ ਮਲ ਖਾਏ। ਕਿਉਂ? ਕਾਜੀ ਉਸ ਸਮੇਂ ਦਾ ਹਾਈ ਕੋਰਟ ਦਾ ਜੱਜ ਹੈ। ਉਸ ਸਮੇਂ ਦਾ ਕਾਜੀ ਜਿਹੜਾ ਹੈ ਉਹਦੇ ਕੋਲ ਇਹ ਹੱਕ ਹੈ, ਉਹ ਫੈਸਲਾ ਕਰਦਾ ਹੈ। ਤਾਂ ਹੀ ਤੁਹਾਨੂੰ ਇਤਿਹਾਸ ਦੇ ਇਹ ਬੋਲ ਮਿਲਣਗੇ ਕਿ ਕਾਜੀ ਨੂੰ ਫੈਸਲਾ ਸੁਣਾਉਣ ਵਾਸਤੇ ਕਿਹਾ ਜਾਂਦਾ ਬਾਦਸ਼ਾਹ ਵੱਲੋਂ, ਕਾਜ਼ੀ ਆਖਦਾ ਹੈ, ਸ਼ਰ੍ਹਾ ਇਹ ਗੱਲ ਆਖਦੀ ਹੈ। ਕਾਜੀ ਫੈਸਲਾ ਸੁਣਾਉਂਦਾ ਸੀ। ਮਹਾਰਾਜ ਕਹਿੰਦੇ ਕਾਦੀ ਕੂੜ ਬੋਲ ਮਲ ਖਾਈ, ਕਾਦੀ ਕੂੜ ਬੋਲ ਕੇ, ਝੂਠ ਬੋਲ ਕੇ ਫੈਸਲੇ ਸੁਣਾ ਰਿਹਾ ਹੈ। ਕਿਉਂ? ਉਹਦੀਆਂ ਅੱਖਾਂ ਨਹੀਂ ਹਨ, ਉਹਨੇ ਅੱਖਾਂ ਉੱਤੇ ਪੱਟੀ ਬੰਨੀ ਹੋਈ ਹੈ ਅਗਿਆਨਤਾ ਦੀ। ਮਹਾਰਾਜ ਕਹਿੰਦੇ ਜਿਹੜਾ ਸੁਣਦਾ ਹੈ, ਪਾਤਸ਼ਾਹ ਕਹਿੰਦੇ ਅੰਧੈ ਪਾਵੇ ਰਾਹ। ਗੁਰੂ ਦੀ ਇਸ ਬਰਕਤ ਦੇ ਨਾਲ, ਸੁਣਨ ਦੇ ਨਾਲ ਗਿਆਨਹੀਨ ਮਨੁੱਖ ਅਕਾਲ ਪੁਰਖ ਨੂੰ ਮਿਲਣ ਦਾ ਰਾਹ ਲੱਭ ਲੈਂਦੇ ਹਨ। ਸੁਣਿਆ ਹਾਥ ਹੋਵੇ ਅਸਗਾਹ, ਅਕਾਲ ਪੁਰਖ ਦੇ ਨਾਮ ਵਿੱਚ ਜੁੜਨ ਦੇ ਨਾਲ ਡੂੰਘੇ ਸੰਸਾਰ ਦੀ ਅਸਲੀਅਤ ਸਮਝ ਆ ਜਾਂਦੀ ਹੈ। ਅਸੀਂ ਕਹਿੰਦੇ ਨਾ ਯਾਰ ਫਲਾਣਾ ਕੰਮ ਕਰਾਉਣਾ, ਕਹਿੰਦਾ ਨਾ ਚਿੰਤਾ ਨਾ ਕਰ, ਉਹ ਬੰਦਾ ਆਪਣੇ ਹੱਥ ਵਿੱਚ ਹੈ। ਹੁਣ ਕੀ ਉਹਨੇ ਬੰਦੇ ਨੂੰ ਫੜ ਕੇ ਰੱਖਿਆ? ਨਹੀਂ, ਕਹਿੰਦਾ ਉਹਦੇ ਨਾਲ ਜਾਣ ਪਛਾਣ ਹੈ, ਉਹਦੇ ਨਾਲ ਆਪਣੀ ਬਥੇਰੀ ਬਣਦੀ, ਉਹ ਬੰਦਾ ਆਪਣੇ ਹੱਥੋਂ ਬਾਹਰ ਨਹੀਂ ਹੈ। ਮਤਲਬ ਉਹ ਪੂਰਾ ਸਾਡੇ ਕੈਮਿਸਟਰੀ ਦੇ ਨਾਲ ਚੱਲੇਗਾ, ਸਾਡੀ ਸਲਾਹ ਦੇ ਨਾਲ ਚੱਲੇਗਾ। ਪਾਤਸ਼ਾਹ ਕਹਿੰਦੇ ਸੁਣਿਆ ਹਾਥ ਹੋਵੇ ਅਸਗਾਹ, ਨਾਨਕ ਆਖਦਾ ਕੀ ਭਗਤਾਂ ਦੇ ਮਨ 'ਚ ਸਦਾ ਫਿਰ ਵਿਗਾਸ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜਦੋਂ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜੇਗਾ ਤੇ ਮਾਲਕ ਆਖਣ ਲੱਗੇ ਤੇਰੀ ਜ਼ਿੰਦਗੀ ਦੇ ਅੰਦਰ ਕੋਈ ਐਸਾ ਦੁੱਖ ਜਿਹੜਾ ਹੈ ਉਹ ਪਰਮਾਤਮਾ ਨਹੀਂ ਰਹਿਣ ਦੇਗਾ। ਗੁਰਦੇਵ ਪਾਤਸ਼ਾਹ ਰਹਿਮਤ ਕਰਨ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।